ਜੁਗੋ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਗੋਦ ਅੰਦਰ ਸੁਭਾਇਮਾਨ ਵਡਭਾਗੀ ਸਤਸੰਗੀ ਜਨੋ, ਆਓ ਗੁਰ ਫਤਿਹ ਪ੍ਰਵਾਨ ਕਰੋ ਜੀ। ਕੋਈ ਰਸਨਾ ਵਾਂਝੀ ਨਾ ਰਹੇ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੀ ਪਾਵਨ ਬਾਣੀ ਰਾਗ ਮਾਰੂ ਦੇ ਅੰਦਰ ਆਪਾਂ ਸਰਵਣ ਕਰ ਰਹੇ ਹਾਂ। ਅੱਜ ਦਾ ਪਾਵਨ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਨੌ ਸੌ ਸਤਾਨਵੇਂ ਤੇ ਸੁਭਾਇਮਾਨ ਹੈ। ਸ਼ਬਦ ਦੇ ਕੇਂਦਰੀ ਭਾਵ ਵਿੱਚ ਸਾਹਿਬਾਂ ਫਰਮਾਨ ਕੀਤਾ, ਹਰ ਹਰ ਕਿਰਪਾ ਕਰੇ ਬਨ ਵਾਲੀ, ਹਰ ਹਿਰਦੈ ਸਦਾ ਸਦਾ ਸੰਭਾਲੀ। ਹਰ ਹਰ ਨਾਮ ਜਪੋ ਮੇਰੇ ਜੀਅੜੇ, ਜਪ ਹਰ ਹਰ ਨਾਮ ਛਡਾਵੈ ਜੀਉ। ਰਹਾਉ। ਉਸ ਪਰਮ ਪਿਤਾ ਪਰਮਾਤਮਾ ਦੀ ਸਿਫਤ ਨੂੰ ਬਿਆਨ ਕਰਦਿਆਂ ਸਤਿਗੁਰੂ ਫਰਮਾਨ ਕਰਦੇ ਨੇ ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ, ਹਰ ਹਰ ਕਿਰਪਾ ਕਰੇ ਬਨ ਮਾਲੀ, ਬਨ ਵਾਲੀ, ਬਨ ਵਲ ਮਾਲੀ, ਬਨ ਦੇ ਫੁੱਲਾਂ ਦੀ ਮਾਲਾ ਵਾਲਾ ਪਰਮੇਸ਼ਰ ਵਿਸ਼ਨੂੰ, ਜਿਹਨੂੰ ਲੋਕਾਂ ਅਵਤਾਰ ਕਰਕੇ ਪੂਜਿਆ। ਇੱਥੇ ਇਹ ਸ਼ਬਦ ਪਰਮਾਤਮਾ ਲਈ ਆਇਆ ਵੀ ਜਿਸ ਮਨੁੱਖ ਉੱਤੇ ਪਰਮੇਸ਼ਰ ਹਰੀ ਪਰਮਾਤਮਾ ਕਿਰਪਾ ਕਰਦਾ ਹੈ, ਜਿਹਦੇ ਤੇ ਦਇਆ ਹੋ ਜਾਂਦੀ ਹੈ, ਜਿਹਦੇ ਤੇ ਮਿਹਰ ਹੋ ਜਾਂਦੀ, ਉਹ ਜਪਦਾ ਹਰ ਸਮੇਂ ਰੱਬ ਦਾ ਨਾਮ, ਉਹ ਕਰਦਾ ਹਰ ਸਮੇਂ ਪਰਮੇਸ਼ਰ ਦਾ ਚਿੰਤਨ, ਉਹ ਕਰਦਾ ਹਰ ਸਮੇਂ ਪਰਮੇਸ਼ਰ ਦੀ ਆਰਾਧਨਾ। ਹਰ ਹਿਰਦੈ ਸਦਾ ਸਦਾ ਸੰਭਾਲੀ, ਸੰਭਾਲ ਕੇ ਰੱਖਦਾ, ਭਾਵ ਕਿ ਅੰਦਰ ਟਿਕਾ ਲੈਂਦਾ, ਵਸਾ ਲੈਂਦਾ। ਜਿਹੜਾ ਵੀ ਉਹ ਕੰਮ ਕਰਦਾ ਉਹ ਰੱਬ ਦੀ ਓਟ ਲੈ ਕੇ, ਰੱਬ ਦਾ ਆਸਰਾ ਲੈ ਕੇ ਕਰਦਾ। ਤੇ ਸਾਹਿਬਾਂ ਆਖਿਆ, ਹਰ ਹਰ ਨਾਮ ਜਪੋ ਮੇਰੇ ਜੀਅੜੇ, ਜਪ ਹਰ ਹਰ ਨਾਮ ਛੁਡਾਵੈ ਜੀਉ। ਹੇ ਮੇਰੀ ਜਿੰਦੇ, ਤੂੰ ਵੀ ਪਰਮਾਤਮਾ ਦਾ ਨਾਮ ਜਪਿਆ ਕਰ ਸਦਾ, ਕਿਉਂਕਿ ਪਰਮੇਸ਼ਰ ਦਾ ਨਾਮ ਹੀ ਵਿਕਾਰਾਂ ਤੋਂ ਖਲਾਸੀ ਕਰਾਉਂਦਾ ਹੈ, ਵਿਕਾਰਾਂ ਤੋਂ ਇਸ ਜਿੰਦ ਨੂੰ ਬਚਾਉਂਦਾ ਹੈ। ਜਿਹਦੀ ਜਿੰਦ ਵਿਕਾਰਾਂ ਤੋਂ ਬਚ ਗਈ, ਨਿਰੰਕਾਰ ਦੇ ਨਾਲ ਜੁੜ ਕੇ ਜਿਹਨੇ ਆਪਣਾ ਜੀਵਨ ਜਿਉਣਾ ਸ਼ੁਰੂ ਕਰ ਦਿੱਤਾ, ਜਿਹੜਾ ਪਰਮੇਸ਼ਰ ਦੀ ਭਗਤੀ ਵਿੱਚ ਲੀਨ ਹੋਣਾ ਆਰੰਭ ਹੋ ਗਿਆ, ਜਿਹਨੇ ਆਪਣੀ ਜ਼ਿੰਦਗੀ ਦੀ ਟੇਕ ਹੀ ਰੱਬ ਤੇ ਰੱਖ ਲਈ ਕਿ ਤੂੰ ਦੱਸ ਤਰੀਕਾ, ਤੂੰ ਚਲਾਣਾ ਮੇਰੀ ਜ਼ਿੰਦਗੀ ਨੂੰ, ਤੇਰੇ ਆਸਰੇ ਤੇ ਆਪਣੀ ਜਿੰਦ ਨੂੰ ਜਿਉਣਾ ਹੈ, ਮੈਂ ਤੇਰੇ ਆਸਰੇ ਤੇ ਸਾਰੇ ਕਰਮ ਕਰਨੇ ਨੇ ਦਾਤਾ।
ਕਿਉਂਕਿ ਸਾਰਾ ਕੁਝ ਤੂੰ ਕਰ ਲਿਆ। ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਹੋਏ। ਨਾਨਕ ਤਿਸ ਬਲਿਹਾਰਨੈ ਜਲ ਥਲ ਮਹੀਅਲ ਸੋਏ। ਸਾਰੇ ਥਾਵਾਂ ਤੇ ਆਪ ਰਮਿਆ। ਅਸੀਂ ਹਾਰੇ ਤਾਂ ਆਪਣੇ ਜੀਵਨ 'ਚ, ਮਾਰ ਸਾਨੂੰ ਤਾਂ ਪਈ ਜਦੋਂ ਅਸੀਂ ਕਹਿਣਾ ਆਰੰਭ ਕਰ ਦਿੱਤਾ, ਮੈਂ ਕਰਨਿਆ, ਮੈਂ ਕਰਾਂਗਾ, ਮੈਂ ਕਰ ਸਕਦਾ ਹਾਂ। ਪਰ ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ ਨੂੰ ਪੁੱਛਿਓ, ਕਹਿਣਗੇ ਆਪਣਾ ਕੀਤਾ ਕਿਛੂ ਨਾ ਹੋਵੈ ਸੋ ਕੀਚੈ ਜੇ ਕਰ ਸਕੀਐ। ਸਾਡਾ ਕੀਤਾ ਤੇ ਕੁਝ ਵੀ ਨਹੀਂ ਹੁੰਦਾ, ਅਸੀਂ ਨਹੀਂ ਕੁਝ ਕਰ ਸਕਦੇ, ਸਾਡੇ ਕੋਲ ਕੋਈ ਸਮਰੱਥਾ ਨਹੀਂ, ਸਾਡੇ ਕੋਲ ਕੋਈ ਪਾਇਆ ਨਹੀਂ, ਸਾਡੇ ਕੋਲ ਕੋਈ ਯਤਨ ਨਹੀਂ ਜਿਹਦੇ ਜ਼ਰੀਏ ਅਸੀਂ ਨਾਮ ਦੀ ਕੀ ਗੱਲ ਕੋਈ ਵੀ ਕੰਮ ਨਹੀਂ ਕਰ ਸਕਦੇ, ਕਿਉਂਕਿ ਉਹਦਾ ਹੁਕਮ ਹੋਣਾ ਤੇ ਇਸ ਵਾਸਤੇ ਚੱਲਣੇ ਨੇ, ਪਤਾ ਨਹੀਂ ਉੱਥੇ ਰੁਕ ਜਾਣੇ। ਸੰਤ ਬਾਬਾ ਮਹਾਂਪੁਰਸ਼ ਧੂਰੀ ਸਾਹਿਬ ਖਨੌਰੀ ਵਾਲੇ, ਉਹਨਾਂ ਦੇ ਅੱਗੋਂ ਸੇਵਕ ਸਨ ਬਾਬਾ ਚੰਨ ਜੀ। ਬਾਬਾ ਸਾਹਿਬ ਉਹਨਾਂ ਨੂੰ ਬਾਬਾ ਧੂਰੀ ਜੀ ਚੰਦ ਕਹਿੰਦੇ ਸਨ, ਚੰਦ। ਹਜ਼ੂਰ ਸਾਹਿਬ ਤਿੰਨ ਸੌ ਸਾਲੇ ਤੇ ਉਹਨਾਂ ਨੇ ਸੰਗਤ ਲੈ ਕੇ ਜਾਣੀ ਸੀ। ਉਹਦੇ ਵਿੱਚ ਕੁਝ ਉਗਰਾਹੀ ਉਹ ਕਰ ਰਹੇ ਸਨ ਦਾਣਿਆਂ ਦੀ, ਜੋ ਵੀ ਕੋਈ ਮਾਇਆ ਦਿੰਦਾ ਵੀ ਸਾਰੀ ਉੱਥੇ ਪਹੁੰਚਾਣੀ ਹੈ। ਕਰਨਾਲ ਜ਼ਿਲ੍ਹੇ 'ਚ ਇੱਕ ਪਿੰਡ ਹੈ, ਪਿੰਡ ਪੈਂਦਾ ਜੋਹੜ ਮਾਜਰਾ, ਇੰਦਰੀ ਸ਼ਹਿਰ ਦੇ ਨੇੜੇ। ਆਪਣਾ ਕੀਤਾ ਕੁਛ ਨਾ ਹੋਵੇ ਸੋ ਕੀਚੈ ਜੇ ਕਰ ਸਕੀਐ। ਹੁਣ ਉਹ ਮਹਾਂਪੁਰਸ਼ ਨੇ ਬ੍ਰਹਮ ਸਨ, ਬ੍ਰਹਮ ਗਿਆਨੀ ਸਨ, ਅੰਦਰ ਦਾ ਬੜਾ ਟਿਕਾਅ ਸੀ ਜ਼ਿੰਦਗੀ ਦੇ ਵਿੱਚ। ਉੱਥੇ ਲਿਜਾਣ ਵਾਸਤੇ ਮਾਇਆ ਤੇ ਦਾਣਿਆਂ ਦੀ ਇਕੱਤਰਤਾ ਕਰ ਰਹੇ ਨੇ ਆਪਣੇ ਗੁਰਸਿੱਖਾਂ ਦੇ ਨਾਲ। ਰਾਤ ਹਨੇਰਾ ਹੋ ਗਿਆ, ਕਿਸੇ ਪ੍ਰੇਮੀ ਦੇ ਘਰ ਪ੍ਰਸ਼ਾਦਾ ਵਰਜਿਆ ਗਿਆ। ਪ੍ਰਸ਼ਾਦਾ ਛਕਦੇ ਨੇ, ਵਾਪਸ ਆਉਣਾ ਖਨੌਰੀ। ਉਹਨਾਂ ਪ੍ਰਸ਼ਾਦੇ ਤੋਂ ਬਾਅਦ ਦੁੱਧ ਛਕਾਇਆ। ਉਹਨਾਂ ਦੇ ਨਾਲ ਇੱਕ ਸਿੱਖ ਸੇਵਕ ਸੀ, ਬੱਚਾ ਸ਼ੇਰ ਸਿੰਘ, ਖਨੌਰੀ ਦੇ ਨੇੜੇ ਨਗਰ ਹੈ ਪਿੱਪਲ ਥਾ, ਉਸ ਨਗਰ ਦੇ ਰਹਿਣ ਵਾਲਾ ਹੈ। ਉਹ ਕਹਿੰਦਾ ਅਸੀਂ ਕੋਲ ਬੈਠੇ ਹੋਏ ਹਾਂ, ਬਾਬਾ ਜੀ ਨੇ ਦੁੱਧ ਛਕਿਆ, ਸਿਰਹਾਣੇ ਦੀ ਢੋਲ ਆ ਕੇ ਬੈਠੇ ਨੇ ਤੇ ਮੈਨੂੰ ਆਵਾਜ਼ ਦਿੱਤੀ ਕਿ ਸ਼ੇਰੇ ਆਪਣਾ ਅਸੀਂ ਕੰਮ ਕਰ ਲਿਆ, ਹੁਣ ਬਾਕੀ ਤੁਸੀਂ ਸੰਭਾਲ ਲੈਣਾ। ਤੇ ਗਲਾਸ ਹੱਥਾਂ ਦੇ ਵਿੱਚ ਫੜਿਆ, ਮੁੱਧਾ ਕਰ ਦਿੱਤਾ।
ਇੰਨੀ ਗੱਲ ਕੀਤੀ, ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਰੱਬ ਵਿੱਚ ਸਮਾ ਗਏ। ਉਹ ਕਹਿੰਦਾ ਮੈਂ ਹੈਰਾਨ ਹੋਇਆ ਵੀ ਗਲਾਸ ਹੱਥ 'ਚ ਫੜਿਆ, ਥੱਲੇ ਡਿੱਗ ਗਿਆ। ਬਾਬਾ ਜੀ ਕੁਝ ਬੋਲ ਰਹੇ ਸਨ, ਇੱਕਦਮ ਚੁੱਪ ਕਰ ਗਏ ਤੇ ਮੈਂ ਰੌਲਾ ਪਾਇਆ, ਸਾਰੇ ਪਰਿਵਾਰ ਦੇ ਜੀ ਆ ਗਏ, ਸਿੱਖ ਜਿਹੜੇ ਨਾਲ ਸਨ ਉਹ ਆਏ, ਵੇਖਿਆ, ਉਹਨਾਂ ਆਖਿਆ ਵੀ ਇਹ ਤੇ ਰੱਬ ਵਿੱਚ ਸਮਾ ਗਏ ਨੇ। ਹੁਣ ਯਤਨ ਸੀ ਅਸੀਂ ਵੀ ਉਗਰਾਹੀ ਕਰਨੀ ਹੈ, ਹਜ਼ੂਰ ਸਾਹਿਬ ਲੈ ਕੇ ਜਾਣੀ, ਪਰ ਰੱਬ ਦਾ ਹੁਕਮ ਨਹੀਂ ਸੀ, ਨਹੀਂ ਜਾਣ ਦਿੱਤਾ। ਪਿੱਛੇ ਆਪਣੀ ਕਲੋਨੀ ਵਿੱਚ ਉਨੱਤੀ ਨੰਬਰ ਗਲੀ 'ਚ ਚਲਾਣਾ ਕੀਤਾ ਸਰਦਾਰ ਜਤਿੰਦਰ ਸਿੰਘ ਜੀ ਕਥੂਰੀਆ, ਉਹ ਬੜੀ ਸੇਵਾ ਕਰਦੇ ਸਨ। ਇੱਥੇ ਪਿੱਛੇ ਜਥਾ ਆਇਆ, ਵੇਖੋ ਆਪਣੇ ਆਪਣੇ ਖਿਆਲ ਨੇ, ਆਪਣਾ ਆਪਣਾ ਵਰਤਾਵ ਹੈ ਕਿ ਆਪਾਂ ਉਹਨਾਂ ਦੇ ਸੁਭਾਅ ਤੋਂ ਉਹਨਾਂ ਨੂੰ ਮਾੜਾ ਆਖੀਏ, ਚੰਗਾ ਆਖੀਏ, ਇਹ ਮੋਹਰਾਂ ਅਸੀਂ ਲਾਉਂਦੇ ਰਹਿੰਦੇ ਹਾਂ ਵੀ ਫਲਾਣਾ ਬੜਾ ਚੰਗਾ ਜੀ, ਫਲਾਣਾ ਬੜਾ ਮਾੜਾ। ਸਤਿਗੁਰਾਂ ਆਖਿਆ ਤੇਰੇ ਆਖਿਆ ਕੋਈ ਚੰਗਾ ਨਹੀਂ ਤੇ ਕੋਈ ਮਾੜਾ ਨਹੀਂ। ਤੂੰ ਕਿਸੇ ਨੂੰ ਆਖੇ ਬੜਾ ਪੁੰਨੀ ਹੈ, ਬੜਾ ਪਾਪੀ। ਬਾਬਾ ਨਾਨਕ ਜੀ ਕਹਿੰਦੇ ਹਨ, ਪੁੰਨੀ ਪਾਪੀ ਆਖਣ ਨਾਹੀ, ਆਖਿਆ ਨਹੀਂ ਬਣਦੇ, ਕਰ ਕਰ ਕਰਨਾ ਲਿਖ ਲੈ ਜਾਹੋ। ਜਿਹੜੇ ਜਿਹੜੇ ਆਪਾਂ ਕਰਮ ਕਰਨੇ ਉਹ ਨਾਲ ਲੈ ਕੇ ਜਾਣੇ ਨੇ, ਉੱਥੇ ਪਤਾ ਲੱਗਣਾ, ਉਹਨਾਂ ਕਰਕੇ ਨਿਬੇੜਾ ਹੋਣਾ। ਉਹ ਸੁਸਾਇਟੀਆਂ ਦੇ ਨਾਲ ਉਹਨਾਂ ਦਾ ਸੰਬੰਧ ਸੀ। ਜਥਿਆਂ ਵਿੱਚ ਜਾ ਕੇ ਬਾਣੀ ਪੜ੍ਹਨੀ, ਸਿਮਰਨ ਕਰਨਾ, ਉਹਨਾਂ ਆਪਣੀ ਜ਼ਿੰਦਗੀ ਦੀ ਰੂਟੀਨ ਬਣਾਈ ਸੀ। ਤੇ ਅੱਜ ਭਿਆਨਕ ਬਿਮਾਰੀਆਂ ਨੇ, ਚੰਗਾ ਭਲਾ ਵਿਅਕਤੀ ਅਨੰਤ ਸੋਚਾਂ ਸੋਚਦਾ, ਇੱਕ ਛਿਨ ਲੱਗਦੀ, ਪਤਾ ਨਹੀਂ ਲੱਗਦਾ। ਆਪਾਂ ਕਿਹਾ ਵੀ ਠੀਕ ਠਾਕ ਸੀ, ਪਰ ਅੰਦਰੋਂ ਸਰੀਰ ਜਿਹੜਾ ਉਹ ਖਾਧਾ ਜਾਂਦਾ, ਸਾਨੂੰ ਕੋਈ ਸਮਝ ਨਹੀਂ ਆ ਰਹੀ। ਖਾ ਗਈਆਂ ਸਾਨੂੰ ਜ਼ਿੰਦਗੀ ਦੀਆਂ ਚਿੰਤਾਵਾਂ, ਗਮ, ਝੋਰੇ, ਇਹ ਕਾਮ ਕ੍ਰੋਧ, ਲੋਭ, ਮੋਹ, ਹੰਕਾਰ, ਇਹਨੇ ਸਾਡੀ ਜ਼ਿੰਦਗੀ ਨੂੰ ਸਮਾਪਤ ਕਰ ਦਿੱਤਾ ਹੈ। ਆਪਣੇ ਜੀਵਨ 'ਚ ਜੇ ਅਜੇ ਵੀ ਖੁਸ਼ੀਆਂ ਚਾਹੁੰਦੇ ਹਾਂ, ਖੇੜਾ ਚਾਹੁੰਦੇ ਹਾਂ, ਤੇ ਇਹਨਾਂ ਦਾ ਸਾਨੂੰ ਤਿਆਗ ਕਰਨਾ ਪਏਗਾ। ਇਹਨਾਂ ਨੂੰ ਆਪਣੇ ਅਧੀਨ ਕਰਕੇ ਜ਼ਿੰਦਗੀ ਜਿਉਣੀ ਪਏਗੀ, ਇਹਨਾਂ ਦੇ ਪ੍ਰਭਾਵ ਨੂੰ ਹਟਾਉਣਾ ਪਏਗਾ। ਜੇ ਮਨੁੱਖ ਵਿਕਾਰਾਂ ਦੇ ਪ੍ਰਭਾਵ ਹੇਠ ਜ਼ਿੰਦਗੀ ਜਿਉਂਦਾ ਰਿਹਾ ਤੇ ਗੁਰਬਾਣੀ ਕਹਿੰਦੀ ਹੈ ਤੇ ਤੈਨੂੰ ਲੈ ਡੁੱਬਣਗੇ, ਇਹਨਾਂ ਨੇ ਤੇਰੀ ਜ਼ਿੰਦਗੀ 'ਚ ਸਫਲਤਾ ਨਹੀਂ ਹੋਣ ਦੇਣੀ। ਸਤਿਗੁਰੂ ਰਾਮਦਾਸ ਸਾਹਿਬ ਜੀ ਕਹਿਣ ਲੱਗੇ, ਸਫਲਤਾ ਲਈ ਤੂੰ ਰੱਬ ਦਾ ਨਾਮ ਜਪ, ਇਹ ਤੈਨੂੰ ਬਕਾ ਬਚਾਏਗਾ ਵਿਕਾਰਾਂ ਤੋਂ। ਇਹ ਅਸੀਂ ਛੱਡ ਦਿੱਤਾ ਜੀ। ਆਪਾਂ ਗੁਰੂ ਕੋਲ ਆਉਂਦੇ ਹਾਂ, ਆਪਣਾ ਧਿਆਨ ਜੇ ਸਕੂਲ ਲੱਗਦਾ ਹੋਵੇ ਤੇ ਬੱਚਿਆਂ ਵੱਲ ਹੁੰਦਾ, ਬੱਚਿਆਂ ਨੂੰ ਛੱਡ ਕੇ ਆਉਣਾ, ਲੈ ਕੇ ਆਉਣਾ, ਇਹ ਯਤਨ। ਛੁੱਟੀ ਹੋਵੇ ਤੇ ਆਪਾਂ ਮੌਜ ਮਾਰਨੇ ਹਾਂ ਵੀ ਅੱਜ ਆਪਾਂ ਸੌਂ ਲਈਏ ਰੱਜ ਕੇ, ਅੱਜ ਤੇ ਛੇਤੀ ਉੱਠਣਾ ਨਹੀਂ, ਕਿਉਂਕਿ ਛੁੱਟੀ ਦਾ ਲਾਹਾ ਆਪਾਂ ਇਸ ਤਰ੍ਹਾਂ ਲੈਂਦੇ ਹਾਂ। ਤਾਂ ਬਾਬੇ ਨੂੰ ਬਾਣੀ 'ਚ ਕਹਿਣਾ ਪਿਆ ਕਿ ਤੂੰ ਤੇ ਜ਼ਿੰਦਗੀ ਅਦਾਈ ਗਵਾ ਰਿਹਾ, ਰਹਿਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੈ ਜਾਏ, ਨਾਮ ਨਾ ਜਾਣਿਆ ਰਾਮ ਕਾ ਮੂੜੇ। ਫਿਰ ਕੀ ਹੋਇਆ ਅੱਗੇ ਜੀ? ਸਤਿਗੁਰਾਂ ਆਖਿਆ ਫਿਰ ਪਾਛੈ ਪਛਤਾਹੇ ਰੇ, ਫਿਰ ਪਛਤਾਏਗਾ। ਜਿਹੜਾ ਵਕਤ ਵੀ ਆ ਗਿਆ ਉਹ ਹੱਥ ਨਹੀਂ ਆਉਣਾ। ਸਤਿਗੁਰਾਂ ਆਖਿਆ ਜਿਹੜਾ ਦਿਨ ਜ਼ਿੰਦਗੀ ਚੋਂ ਚਲਾ ਗਿਆ ਉਹ ਵਾਪਸ ਨਹੀਂ ਆਉਣਾ। ਜੋ ਦਿਨ ਆਵੈ ਸੋ ਦਿਨ ਜਾਹੀ, ਜਿਹੜਾ ਦਿਨ ਆਇਆ ਇਹਨੇ ਚਲੇ ਜਾਣਾ, ਜਿਹੜਾ ਚੜ੍ਹਿਆ ਇਹਨੇ ਡੁੱਬ ਜਾਣਾ। ਦਿਨ ਤੇ ਸਰ ਪਰ ਪੌਸੀ ਰਾਤ, ਦਿਨ ਜਾਏਗਾ ਫਿਰ ਰਾਤ ਪੈ ਜਾਏਗੀ, ਫਿਰ ਰਾਤ ਖਤਮ ਹੋਏਗੀ, ਦਿਨ ਚੜ੍ਹੇਗਾ। ਤੇ ਇਹ ਭੁਲੇਖਾ ਮਨ ਵਿੱਚੋਂ ਸਾਹਿਬ ਆਖਿਆ ਕੱਢ ਦੇ ਵੀ ਇਹਨਾਂ 'ਚ ਕੋਈ ਤਬਦੀਲੀ ਹੋਏਗੀ, ਉਹ ਤੇ ਉਹੀ ਨੇ। ਸੋਈ ਚੰਦ ਚੜ੍ਹੈ ਸਿਤਾਰੇ, ਸੋਈ ਦਿਨੀਅਰ ਤਪਤ ਰਹੈ। ਉਹੀ ਸੂਰਜ ਤਪਦਾ ਹੈ, ਉਹੀ ਚੰਦਰਮਾ ਹੈ, ਉਹੀ ਦਿਨ ਹਨ, ਉਹੀ ਰਾਤ ਹੈ। ਤਬਦੀਲੀ ਤੈਨੂੰ ਆਪਣੀ ਜ਼ਿੰਦਗੀ 'ਚ ਲਿਆਉਣੀ ਪਏਗੀ। ਜੀਵਨ ਤੂੰ ਤਬਦੀਲ ਕਰਨਾ ਹੈ ਆਪਣਾ। ਜਦੋਂ ਤਬਦੀਲ ਕਰੇਗਾ ਗੱਲ ਬਣ ਜਾਏਗੀ, ਤਬਦੀਲ ਹੋਵੇਗਾ ਪਰਮੇਸ਼ਰ ਦੇ ਨਾਮ ਨਾਲ। ਮਾਰੂ ਮਹੱਲਾ ਚੌਥਾ ਘਰ ਪੰਜਵਾਂ, ਪੰਜਵੇਂ ਘਰ ਵਿੱਚ ਬਾਣੀ ਨੂੰ ਉਚਾਰਨ ਕੀਤਾ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਅਕਾਲ ਪੁਰਖ ਇੱਕ ਹੈ, ਸੱਚੇ ਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਸਤਿਗੁਰਾਂ ਆਖਿਆ ਉਹਦੇ ਘਰ ਵਿੱਚ ਆਏਗਾ ਤੇ ਉਹਦੇ ਘਰੋਂ ਤੈਨੂੰ ਭਗਤੀ ਦਾ ਖਜ਼ਾਨਾ ਮਿਲ ਜਾਏਗਾ, ਕਿਉਂਕਿ ਉਹਦੇ ਕੋਲੇ ਭੰਡਾਰ ਭਰੇ ਪਏ ਨੇ। ਹਰ ਹਰ ਭਗਤ ਭਰੇ ਭੰਡਾਰਾ, ਗੁਰੂ ਦੇ ਪਾਸ ਪਰਮਾਤਮਾ ਦੀ ਭਗਤੀ ਦੇ ਖਜ਼ਾਨੇ ਭਰੇ ਪਏ ਹਨ। ਗੁਰਮੁਖ ਰਾਮ ਕਰੇ ਨਿਸਤਾਰਾ, ਪਰਮਾਤਮਾ ਗੁਰੂ ਦੀ ਰਾਹੀਂ ਪਾਰ ਉਤਾਰਾ ਕਰਦਾ ਹੈ। ਇੱਥੇ ਫਿਰ ਦੁਹਰਾਇਆ, ਜਿਸ ਨੂੰ ਕਿਰਪਾ ਕਰੇ ਮੇਰਾ ਸੁਆਮੀ, ਸੋ ਹਰ ਕੇ ਗੁਣ ਗਾਵੈ ਜੀਉ। ਮੇਰਾ ਮਾਲਕ ਪ੍ਰਭੂ ਜਿਸ ਮਨੁੱਖ ਉੱਤੇ ਮਿਹਰ ਕਰਦਾ ਹੈ, ਉਹ ਮਨੁੱਖ ਗੁਰੂ ਦੀ ਸ਼ਰਨ ਪੈ ਕੇ ਪਰਮਾਤਮਾ ਦੇ ਗੁਣਾਂ ਨੂੰ ਗਾਉਂਦਾ ਹੈ। ਉਹ ਸ਼ਰਨ ਵਿੱਚ ਆ ਜਾਂਦਾ ਜੀ। ਪਹਿਲੋਂ ਆਪਣੀ ਟੇਕ ਤੇ, ਆਪਣੇ ਬਲਬੂਤੇ ਤੇ ਜ਼ਿੰਦਗੀ ਜਿਉਂਦਾ ਵੀ ਮੈਂ ਕਰ ਰਿਹਾ, ਮੈਂ ਕਰਾਂਗਾ। ਪਰ ਜਦੋਂ ਗੁਰੂ ਨੇ ਰਹਿਮ ਕੀਤਾ, ਗੁਰੂ ਨੇ ਤਰਸ ਕੀਤਾ, ਗੁਰੂ ਨੇ ਬਾਂਹ ਫੜ ਲਈ, ਫਿਰ ਗੁਰੂ ਦੇ ਆਸਰੇ ਤੇ ਹੋ ਗਿਆ ਵੀ ਮੈਂ ਨਹੀਂ ਕਰ ਸਕਦਾ ਦਾਤਾ, ਮੈਨੂੰ ਨਹੀਂ ਸਮਝ।
ਮੈਨੂੰ ਤੇ ਤਰੀਕਾ ਹੀ ਨਹੀਂ ਜ਼ਿੰਦਗੀ ਜਿਉਣ ਦਾ, ਤੂੰ ਸਿਖਾ, ਤੂੰ ਦੱਸ ਦੇ ਢੰਗ। ਤੇਰੇ ਆਸਰੇ 'ਤੇ ਜੀਵਨ ਨੂੰ ਜਿਉਣਾ ਹੈ, ਤੇਰੇ ਆਸਰੇ 'ਤੇ ਜ਼ਿੰਦਗੀ ਨੂੰ ਜਿਉਣਾ ਹੈ, ਤੇਰੇ ਆਸਰੇ 'ਤੇ ਮੈਂ ਆਪਣਾ ਜੀਵਨ ਜਿਹੜਾ ਹੈ ਉਹ ਜਿਉਣਾ ਚਾਹੁੰਦਾ। ਤਾਂ ਹੀ ਤੇ ਭਗਤ ਰਵਿਦਾਸ ਸਾਹਿਬ ਜੀ ਨੇ ਕਿਹਾ, ਬੜਾ ਲੰਮਾ ਸਮਾਂ ਹੋ ਗਿਆ ਤੇਥੋਂ ਵਿਛੜੇ ਨੂੰ, ਹੇ ਦਾਤਾ ਰਹਿਮ ਕਰ, ਕਿਰਪਾ ਕਰ, ਮੈਨੂੰ ਆਪਣੇ ਨਾਲ ਮਿਲਾ। ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਦੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਲੰਬਾ ਸਮਾਂ ਹੋ ਗਿਆ ਜੀ ਦੀਦਾਰ ਕੀਤਿਆਂ ਨੂੰ, ਪ੍ਰਾਪਤੀ ਹੋਇਆ ਨੂੰ, ਮਿਲਾਪ ਹੋਇਆ ਨੂੰ। ਮੇਰੀ ਇਹ ਬੇਨਤੀ ਹੈ ਕਿ ਸਾਰੀ ਜ਼ਿੰਦਗੀ ਇਹ ਤੇਰੇ ਲੇਖੇ ਵਿੱਚ ਲੱਗ ਜਾਏ, ਹਰ ਸਾਹ ਮੈਂ ਤੇਰੀ ਯਾਦ ਵਿੱਚ ਲਵਾਂ। ਪਰ ਅਸੀਂ ਆਖਿਆ ਹਰ ਸਾਹ ਨਾਲ ਸਾਨੂੰ ਧੰਨ ਆਏ, ਮੈਂ ਕੰਮ ਕਰਾਂ ਆਪਣਾ ਕਰਦਾ, ਮੈਨੂੰ ਦੇਈਂ ਤੰਦਰੁਸਤੀ, ਚੌਵੀ ਘੰਟੇ ਕੰਮ ਕਰਦਾ ਰਹਾਂ, ਨਾਮ ਜਪਣ ਜੋਗਾ ਸਮਾਂ ਨਹੀਂ। ਆਪਾਂ ਅਰੋਗਤਾ ਮੰਗੀ ਵੀ ਤਗੜਾ ਹੋ ਕੇ ਕੰਮ ਕਰਾਂ। ਸਤਿਗੁਰਾਂ ਆਖਿਆ ਕੰਮ ਤੇ ਆਪੇ ਹੋ ਜਾਣਗੇ, ਜਦੋਂ ਪਰਮੇਸ਼ਰ ਤੇਰੇ ਘਰ ਵਿੱਚ ਆ ਕੇ ਬਹਿ ਗਿਆ ਨਾ, ਉਹ ਤੇ ਆਪੇ ਕਰਦਾ। ਅਚਿੰਤ ਕੰਮ ਕਰੇ ਪ੍ਰਭ ਤਿਨ ਕੇ, ਜਿਨ ਹਰ ਕਾ ਨਾਮ ਪਿਆਰਾ। ਚਾਹੁੰਦਾ ਤੂੰ ਮੇਰੀ ਦੁਨੀਆ ਤੇ ਸਿਫਤ ਹੋਵੇ, ਲੋਕ ਮੇਰੇ ਸਨਮੁਖ ਮੱਥੇ ਟੇਕਣ, ਮੇਰੇ ਸਾਹਮਣੇ ਜੰਨਤ ਨਿਉ ਜਾਏ, ਇਹੀ ਚਾਹੁੰਦੇ ਆ ਨਾ, ਮੇਰੀ ਗੱਲ ਮੰਨਣ। ਤੇ ਜਿਨ੍ਹਾਂ ਦੀ ਸ਼ੋਭਾ ਹੋਵੇ, ਲੋਕ ਰੋੜੇ ਬਣਦੇ ਨੇ ਰਸਤੇ 'ਚ ਵੀ ਇਹ ਐਵੇਂ ਅੱਗੇ ਲੰਘ ਗਿਆ, ਇੰਨਾ ਧੰਨ, ਇੰਨੀ ਸਿਫਤ, ਏਡਾ ਵੱਡਾ ਰੁਤਬਾ ਇਹਨੂੰ ਕਿਵੇਂ ਮਿਲ ਗਿਆ? ਸਤਿਗੁਰਾਂ ਆਖਿਆ ਜਦੋਂ ਗੁਰੂ ਦੀ ਰਾਹ ਹੀ ਲਏਗਾ ਨਾ, ਉਹਨਾਂ ਦੀ ਸ਼ੋਭਾ ਜੁਗ ਜੁਗ ਹੋਈ ਕੋਈ ਨਾ ਮੇਟਣ ਹਾਰਾ, ਉਹਨਾਂ ਦੀ ਸਿਫਤ ਨੂੰ ਕੋਈ ਮੇਟ ਨਹੀਂ ਸਕਦਾ। ਪਰ ਪਹਿਲੋਂ ਆਪਣੇ ਗੁਰੂ ਤੋਂ, ਆਪਣੇ ਮਾਲਕ ਤੋਂ, ਉਹਦੀ ਸ਼ਰਨ ਵਿੱਚ ਆ ਆ ਕੇ ਨਾਮ ਖਜ਼ਾਨਾ ਪ੍ਰਾਪਤ ਕਰ ਲਈ। ਮਾਲਕ ਪ੍ਰਭੂ ਕਿਰਪਾ ਕਰਦਾ ਹੈ, ਜਿਸ ਮਨੁੱਖ ਉੱਤੇ ਮਿਹਰ ਕਰਦਾ ਹੈ, ਉਹ ਮਨੁੱਖ ਗੁਰੂ ਦੀ ਸ਼ਰਨ ਪੈ ਕੇ ਫਿਰ ਪਰਮਾਤਮਾ ਦੇ ਗੁਣਾਂ ਨੂੰ ਗਾ ਲੈਂਦਾ ਹੈ, ਭਾਵ ਕਿ ਉਹਨੂੰ ਚਾਅ ਚੜ੍ਹਦਾ ਗੁਣ ਗਾ ਕੇ, ਪਹਿਲੋਂ ਚਿੱਤ ਨਹੀਂ ਸੀ ਕਰਦਾ। ਜਦੋਂ ਗੁਰੂ ਕੋਲ ਗਿਆ ਤੇ ਗੁਰੂ ਨੇ ਕੀ ਸਮਝਾਇਆ? ਸੁਖ ਸਾਗਰ ਅੰਮ੍ਰਿਤ ਹਰਣਾ। ਗੁਰੂ ਨੇ ਆਖਿਆ ਇਹ ਨਾਮ ਸੁੱਖਾਂ ਦਾ ਖਜ਼ਾਨਾ ਹੈ। ਸਾਹਿਬ ਕਹਿ ਰਹੇ ਨੇ, ਹੇ ਪ੍ਰਭੂ ਤੇਰਾ ਨਾਮ ਸੁੱਖਾਂ ਦਾ ਖਜ਼ਾਨਾ ਹੈ, ਆਤਮਿਕ ਜੀਵਨ ਦਿੰਦਾ ਹੈ। ਅੱਗੇ ਦਾਤਾ ਜੀ ਨੇ ਬੜੀ ਕਮਾਲ ਦੀ ਗੱਲ ਆਖੀ ਕਿ ਮੈਂ ਤੇਰੇ ਦਰ ਤੇ ਮੰਗਤਾ ਬਣ ਕੇ ਆਇਆ ਹਾਂ। ਆਏ ਤੇ ਆਪਾਂ ਵੀ ਮੰਗਤੇ ਬਣ ਕੇ। ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ ਸਾਰੇ ਮੰਗਤੇ ਹੋ, ਭੁਲੇਖਾ ਨਾ ਖਾਇਓ ਕਿ ਮੈਂ ਦਾਤਾ, ਮੈਂ ਦਾਨ ਕਰ ਰਿਹਾ, ਤੁਸੀਂ ਸਾਰੇ ਮੰਗਤੇ ਹੋ ਮੇਰੀ ਨਿਗਾਹ 'ਚ।
ਮੰਗਤੇ ਬਣ ਕੇ ਜ਼ਿੰਦਗੀ ਜਿਉਂ ਰਹੇ ਹੋ ਤੇ ਮੰਗਤਿਆਂ ਦੀ ਨਿਆਏ ਜ਼ਿੰਦਗੀ ਜਿਉਣ ਵਾਲਿਓ, ਸਾਹਿਬਾਂ ਨੇ ਆਖਿਆ ਇਹ ਸੰਸਾਰ ਤੇ ਤੁਸੀਂ ਨਹੀਂ, ਸਮੁੱਚਾ ਜਗਤ ਹੀ ਮਾਲਕ ਦੇ ਸਾਹਮਣੇ ਮੰਗਤਾ। ਜਗਤ ਭਿਖਾਰੀ ਫਿਰਤ ਹੈ, ਸਭ ਕੋ ਦਾਤਾ ਰਾਮ। ਇੱਕੋ ਹੀ ਹੈ ਦਾਤਾ ਜੀ, ਦੱਦਾ ਦਾਤਾ ਏਕ ਹੈ, ਸਭ ਕੋ ਦੇਵਨ ਹਾਰ, ਦਿੰਦੇ ਤੋਟ ਨ ਆਵਈ, ਅਗਨਤ ਭਰੇ ਭੰਡਾਰ। ਭਗਤੀ ਦੇ ਖਜ਼ਾਨਿਆਂ ਦੀ ਗੱਲ ਹੈ ਜੀ। ਇੱਥੇ ਸਤਿਗੁਰੂ ਆਖਿਆ ਤੂੰ ਮੰਗਣਾ ਝੋਲੀਆਂ ਅੱਡ ਕੇ, ਦੁੱਧ ਦੇ, ਪੁੱਤ ਦੇ, ਧਨ ਦੇ, ਦੌਲਤ ਦੇ, ਦੇ ਰੋਗਤਾ ਦੇ, ਪਰਿਵਾਰ ਦੀਆਂ ਖੁਸ਼ੀਆਂ ਦੇ। ਇੱਥੇ ਸਾਹਿਬ ਆਖਿਆ ਇਹ ਮੰਗੀ ਮੰਗਤ ਜਨ ਜਾਚੈ, ਹਰ ਦੇਹੁ ਪਸਾਉ। ਪਸਾਉ ਦਾ ਅਰਥ ਹੈ ਪ੍ਰਸਾਦ, ਕਿਰਪਾ। ਤੇਰਾ ਦਾਸ ਮੰਗਤਾ ਬਣ ਕੇ ਤੇਰੇ ਦਰ ਤੋਂ ਮੰਗਦਾ ਹੈ ਦਾਨ। ਕਿਹੜਾ ਜੀ? ਹੇ ਹਰੀ ਮਿਹਰ ਕਰ, ਆਪਣਾ ਨਾਮ ਮੇਰੀ ਝੋਲੀ ਵਿੱਚ ਪਾ ਦੇ। ਜਾਚਕ ਮੰਗੈ ਦਾਨ ਦੇਹ ਪਿਆਰਿਆ, ਦੇਵਨ ਹਾਰ ਦਾਤਾਰ ਬਹਿ ਨਿਤ ਚਿਤਾਰਿਆ। ਕਿਹੜਾ ਦਾ ਨਾਮ ਲੈਣਾ ਜੀ? ਹਰ ਸੱਤ, ਸੱਤ ਸਦਾ ਹਰ ਸੱਤ, ਹਰ ਸੱਤ ਮੇਰਾ ਮਨ ਭਾਵੈ ਜੀਓ। ਪਰਮਾਤਮਾ ਦਾ ਸਦਾ ਕਾਇਮ ਰਹਿਣ ਵਾਲਾ, ਸਦਾ ਕਾਇਮ ਰਹਿਣ ਵਾਲਾ ਨਾਮ। ਪਰਮਾਤਮਾ ਆਪ ਸਦਾ ਕਾਇਮ ਰਹਿਣ ਵਾਲਾ ਹੈ, ਉਹਦਾ ਨਾਮ ਸਦਾ ਕਾਇਮ ਰਹਿਣ ਵਾਲਾ ਹੈ, ਤੇ ਉਹ ਸਦਾ ਕਾਇਮ ਰਹਿਣ ਵਾਲਾ ਪ੍ਰਭੂ ਮੇਰੇ ਮਨ ਵਿੱਚ ਪਿਆਰਾ ਲੱਗ ਰਿਹਾ ਹੈ। ਨਵੇਂ ਛਿਦਰ ਸ਼ਰਵੈ ਅਪਵਿੱਤਰਾ। ਸਤਿਗੁਰਾਂ ਆਖਿਆ ਨੌ ਛੇਕ ਨੇ ਜੀ ਸਾਡੇ ਸਰੀਰ ਵਿੱਚ, ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਅੱਖਾਂ, ਕੰਨ, ਨਾਸਕਾ, ਮੂੰਹ, ਇਹ ਸਾਰੇ ਦਰਵਾਜ਼ੇ ਨੇ ਜੀ। ਮਨੁੱਖਾ ਸਰੀਰ ਵਿੱਚ ਨੱਕ, ਕੰਨ ਆਦਿ ਨੌ ਛੇਕ ਹਨ। ਇਹ ਨੌ ਹੀ ਛੇਕ ਸਿੰਮਦੇ ਨੇ ਸਤਿਗੁਰਾਂ ਆਖਿਆ। ਤੇ ਇਹਨਾਂ ਸਿੰਮਦੇ ਹੋਏ ਛੇਕ ਜਿਹੜੇ ਨੇ, ਇਹਨਾਂ ਵਿੱਚੋਂ ਵਿਕਾਰ, ਵਾਸ਼ਨਾ ਆਦਿਕ ਦੇ ਕਾਰਨ ਇਹ ਫਿਰ ਅਪਵਿੱਤਰ ਹਨ। ਸਤਿਗੁਰਾਂ ਆਖਿਆ ਇਹ ਪਵਿੱਤਰ ਨਹੀਂ। ਨਵੇਂ ਛਿਦਰ ਸਰਬ ਹੈ ਅਪਵਿੱਤਰਾ, ਸਿੰਮਦੇ ਨੇ, ਅਪਵਿੱਤਰ ਹਨ। ਬੋਲ ਹਰ ਨਾਮ ਪਵਿੱਤਰ ਸਭ ਕੀਤਾ, ਜਦੋਂ ਨਾਮ ਉਚਾਰਨ ਕੀਤਾ ਜਾਂਦਾ ਇਹਨਾਂ ਲਈ ਫਿਰ ਉਹ ਰਸਨਾ ਧਨ ਬਣ ਜਾਂਦੀ ਹੈ, ਉਹ ਕੰਨ ਧਨ ਬਣ ਜਾਂਦੇ ਨੇ, ਉਹ ਹਿਰਦਾ ਧਨ ਬਣ ਜਾਂਦਾ ਹੈ। ਜਿਹੜਾ ਮਨੁੱਖ ਹਰ ਨਾਮ ਉਚਾਰਦਾ ਹੈ, ਨਾਮ ਉਚਾਰ ਕੇ ਉਸਨੇ ਸਾਰੇ ਪਵਿੱਤਰ ਕਰ ਲਏ।
ਜੇ ਹਰ ਸੋ ਪ੍ਰਸੰਨ ਹੋਵੈ ਮੇਰਾ ਸੁਆਮੀ, ਹਰ ਸਿਮਰਤ ਮਨ ਲੈ ਜਾਵੈ ਜੀ। ਜੇ ਮੇਰਾ ਮਾਲਕ ਪ੍ਰਭੂ ਕਿਸੇ ਜੀਵ ਉੱਤੇ ਦਇਆਵਾਨ ਹੋ ਜਾਏ, ਫਿਰ ਹਰ ਨਾਮ ਸਿਮਰਦਿਆਂ ਉਸ ਦੇ ਇਹਨਾਂ ਵਿਕਾ ਇੰਦਰਿਆਂ ਦੀ ਵਿਕਾਰਾਂ ਦੀ ਮੈਲ ਦੂਰ ਹੋ ਜਾਂਦੀ ਹੈ। ਵਿਕਾਰਾਂ ਦੀ ਮੈਲ ਧੋਂਦਾ ਹੈ ਪਰਮੇਸ਼ਰ ਦਾ ਨਾਮ। ਜੀਵੋ ਨਾਮ ਸੁਨੀ ਜੋ ਸੋ ਪ੍ਰਸੰਨ ਭਏ ਗੁਰ ਪੂਰੇ, ਤੋ ਮੇਰੀ ਆਸ ਪੁੰਨੀ। ਕਿਹੜੀ ਆਸ? ਅੰਦਰ ਨਾਮ ਟਿਕ ਗਿਆ, ਅੰਦਰੋਂ ਰੱਬ ਪ੍ਰਗਟ ਹੋ ਗਿਆ, ਆਤਮਾ ਪਰਮਾਤਮਾ ਦਾ ਸੁਮੇਲ ਉਹਨੇ ਕਰਾ ਦਿੱਤਾ ਗੁਰੂ ਦੀ ਰਾਹੀਂ। ਅੱਗੇ ਸਾਹਿਬ ਆਖਿਆ, ਇਹ ਸੰਸਾਰ ਦਾਤਾ ਬੜਾ ਔਖਾ ਹੈ। ਮਾਇਆ ਮੋਹ ਬਿਖਮ ਹੈ ਭਾਰੀ, ਕਿਉ ਤਰੀਐ ਦੁੱਤਰ ਸੰਸਾਰ। ਸੰਸਾਰ ਸਮੁੰਦਰ ਵਿੱਚ ਮਾਇਆ ਦਾ ਮੋਹ ਬਹੁਤ ਹੀ ਕਠਿਨ ਹੈ, ਫਿਰ ਇਸ ਔਖੇ ਸੰਸਾਰ ਤੋਂ ਕਿਵੇਂ ਪਾਰ ਲੰਘੀਏ? ਬੜਾ ਔਖਾ ਹੈ ਇਹਦੇ ਤੋਂ ਪਾਰ ਲੰਘਣਾ। ਸਤਿਗੁਰਾਂ ਆਖਿਆ, ਲੰਘ ਸਕਣਾ ਗੁਰੂ ਕੋਲ ਜਾਈ। ਸਤਿਗੁਰ ਮੋਹਿਤ ਦਏ ਪ੍ਰਭ ਸਾਚਾ, ਜਪ ਹਰ ਹਰ ਪਾਰ ਲੰਘਾਵੈ ਜੀਉ। ਜਦੋਂ ਗੁਰੂ ਕਿਰਪਾ ਕਰਦਾ, ਨਾਮ ਰੂਪੀ ਜਹਾਜ਼ ਦਿੰਦਾ ਹੈ। ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ, ਜੋ ਸ਼ਰਧਾ ਕਰ ਸੇਵੰਦੇ ਗੁਰ ਪਾਰ ਉਤਾਰਨ ਹਾਰ। ਜਿਹੜਾ ਨਾਮ ਰੂਪੀ ਸ਼ਬਦ ਦੇ ਬੇੜੇ ਵਿੱਚ ਜਹਾਜ਼ ਵਿੱਚ ਸਵਾਰ ਹੋ ਜਾਂਦਾ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸ਼ਬਦ ਨੂੰ ਖੋਜ ਲੈਂਦਾ ਹੈ, ਉਹ ਸੰਸਾਰ ਸਮੁੰਦਰ ਤੋਂ ਤਰ ਜਾਂਦਾ ਹੈ, ਲੋਕ ਪਰਲੋਕ ਨੂੰ ਸਵਾਰ ਲੈਂਦਾ ਹੈ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ।